Jalandhar ਦੇ ਵਿੱਚ ਅਪਰਾਧਕ ਵਾਰਦਾਤਾਂ ਲਗਾਤਾਰ ਵਧ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ Jalandhar ਦੇ ਇੱਕ ਪੈਟਰੋਲ ਪੰਪ ਤੋਂ, ਜਿੱਥੋਂ ਕਿ ਦਿਨ ਦਹਾੜੇ ਪੈਟਰੋਲ ਪੰਪ ਜਿਹੜੇ ਨੇ, ਪੈਟਰੋਲ ਪੰਪ ਮੈਨੇਜਰ ਤੋਂ ਲੁਟੇਰੇ ਜਿਹੜੇ ਨੇ ਕੈਸ਼ ਲੁੱਟ ਕੇ ਫਰਾਰ ਹੋ ਗਏ ਨੇ। ਲੁਟੇਰਿਆਂ ਨੇ ਦੋ ਗੋਲੀਆਂ ਚਲਾਈਆਂ ਅਤੇ ਗੋਲੀ ਲੱਗਣ ਦੇ ਨਾਲ ਇੱਕ ਵਿਅਕਤੀ ਗੰਭੀਰ ਤੌਰ ਤੇ ਜ਼ਖਮੀ ਹੋਇਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਵੀ ਕਰਾਇਆ ਗਿਆ। ਲੇਕਿਨ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਕੋਈ ਹੁਣ ਤੋਂ 20-25 ਮਿੰਟ ਪਹਿਲਾਂ ਸਾਨੂੰ ਕੰਟਰੋਲ ਰੂਮ ਤੋਂ ਇੰਟੀਮੇਸ਼ਨ ਮਿਲੀ ਸੀਗੀ ਕਿ ਬਈ ਜਿਹੜੀ ਨਵੀਂ ਦਾਣਾ ਮੰਡੀ ਹੈਗੀ ਆ, ਉੱਥੇ ਗੋਲੀ ਚੱਲੀ ਆ। ਉਹ ਇਸ ਇਤਲਾਹ ਦੇ ਉੱਤੇ ਮੈਂ ਤੇ SHO division 2 ਅਸੀਂ ਇੱਥੇ ਮੌਕਾ ਤੇ ਆਏ ਆ। ਤੋ ਮੌਕਾ ਦੇ ਉੱਤੇ ਇੱਕ ਦੋ ਬੰਦੇ ਸੀਗੇ ਜਿਹੜੇ ਖੜੇ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈਗਾ। ਜਿੰਨੀ ਗੱਲ ਮੈਨੂੰ ਦੱਸੀ ਹੈ, ਮੈਂ ਉਨੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਕਿ ਮੋਟਰਸਾਈਕਲ ਤੇ ਸਵਾਰ ਇੱਕ ਲੜਕਾ ਸੀਗਾ ਔਰ ਪਿੱਛੇ ਤਿੰਨ ਲੜਕੇ ਸੀਗੇ ਜਿਹੜੇ ਉਹ ਇੱਕ ਹੋਰ ਮੋਟਰਸਾਈਕਲ ਤੇ ਸਵਾਰ ਸੀਗੇ। ਉਹ ਹਿੱਟ ਕੀਤਾ ਹੈਗਾ ਪਿਛਲਿਆਂ ਨੇ ਤੇ ਉਹ ਲੜਕਾ ਗਿਰ ਗਿਆ ਹੈਗਾ ਤੇ ਉਹਦੇ ਤੇ ਫਾਇਰ ਮਾਰਿਆ ਹੈਗਾ, ਦੋ ਫਾਇਰ ਕੀਤੇ ਆ। ਤੇ ਪਲੱਸ ਉਹਦੇ ਕੋਲੇ ਦੱਸਦੇ ਕਿ ਕੋਈ ਬੈਗ ਸੀਗਾ, ਮਤਲਬ ਇਹਦੀ ਜਸਟੀਫਿਕੇਸ਼ਨ ਨਹੀਂ ਅਜੇ ਮੈਂ ਕਰੂੰਗਾ, ਬੈਗ ਸੀਗਾ ਵੀ ਉਹ ਲੈ ਗਏ ਨੇ। ਉਹ ਫਿਲਹਾਲ ਜਿਹੜਾ ਲੜਕਾ ਇੰਜਰਡ ਹੈਗਾ ਵਾ, ਉਹ ਜਵਾਲ ਹਸਪੀਟਲ ਐਡਮਿਟ ਹੈਗਾ। ਅਸੀਂ ਉਹਦਾ ਸਟੇਟਮੈਂਟ ਰਿਕਾਰਡ ਕਰਨ ਚੱਲੇ ਹਾਂ। ਉਹਦੇ ਮੁਤਾਬਕ ਜੋ ਵੀ ਹੋਊਗਾ ਫਿਰ ਤੁਸੀਂ ਤੁਹਾਨੂੰ ਅਸੀਂ
ਸਰ, ਕਿੱਦਾਂ ਬੈਗ ਕਹਿੰਦੇ ਨੇ ਲੈ ਖੋ ਕੇ ਲੈ ਕੇ ਗਏ ਨੇ, ਕਿੰਨੇ ਫਾਇਰ ਹੋਏ, ਕਿ ਇਹ ਲੁਟੇਰੇ
ਦੇਖੋ, ਜਿੱਥੇ ਆਪਾਂ ਖੜੇ ਹੈਗੇ ਆ, ਇਹ ਤਾਂ ਦੋ ਫਾਇਰ ਹੋਏ ਨੇ। ਹੁਣ ਇਹ ਲੁਟੇਰੇ ਸੀਗੇ ਜਾਂ ਕੋਈ ਜਾਤੀ ਰੰਜਿਸ਼ ਹੈਗੀ ਆ, ਕੁਛ ਹੋਰ ਗਿਆ, ਉਹ ਤਾਂ ਉਹਦੇ ਸਟੇਟਮੈਂਟ ਤੋਂ ਮੁੰਡੇ ਦੀ ਜਿਹੜਾ ਇੰਜਰਡ ਹੈਗਾ ਵਾ, ਉੱਥੋਂ ਸਾਨੂੰ ਕਲੈਰਿਟੀ ਹੋਊਗੀ ਵੀ ਕੀ ਹੋਇਆ।
ਸਰ, ਕੀ ਨਾਮ ਹੈ ਲੜਕੇ ਦਾ?
ਕੁਛ ਨਹੀਂ, ਅਜੇ ਤਾਂ ਕੁਛ ਨਹੀਂ ਪਤਾ ਲੱਗ ਸਕਦਾ ਕੀ ਨਾਮ ਸੀਗਾ
ਕੀ ਇਹ
ਕਿੰਨੇ ਰਾਉਂਡ
ਜੀ।
ਪੈਟਰੋਲ ਪੰਪ
ਫਾਇਰ ਹੋਏ ਆ?
ਤੇ ਆਪਾਂ ਜਿੱਥੇ ਖੜੇ ਆ, ਦੋ ਹੈਗੇ ਨੇ, ਦੋ ਕਹੇ ਆ ਖੋਲ ਤੁਹਾਡੇ ਸਾਹਮਣੇ ਦਿਖਦੇ ਆ।
ਕਹਿੰਦੇ ਨੇ ਪਿੱਛੋਂ ਹੀ ਰੈਕੀ ਕਰਦਾ ਆ ਰਿਹਾ।
ਉਹ ਚੈੱਕ ਕਰ ਲੈਂਦੇ ਆ। ਹੋਰ ਅਸੀਂ SHO ਸਾਹਿਬ ਆ ਗਏ, ਟੀਮਾਂ ਸਾਡੀਆਂ ਸਾਰੀਆਂ ਆ ਗਈਆਂ ਨੇ।
sir, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਸਰ?
ਉਹ ਮਤਲਬ ਚੈੱਕ ਕਰ ਰਹੇ ਆ ਜੀ, ਪਾਰਟੀ ਅਸੀਂ ਲਾਤੀ ਹੈਗੀ ਆ।
ਤੇ ਪੈਸੇ ਖੋਹ ਕੇ ਲੁਟੇਰੇ ਫਰਾਰ ਹੋਏ ਨੇ। ਦੱਸਦੇ ਕਿ Jalandhar ਦੇ ਵਿਖੇ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਤਾਜ਼ਾ ਮਾਮਲਾ Jalandhar ਤੋਂ ਸਾਹਮਣੇ ਆਇਆ, ਜਿੱਥੇ ਕਿ ਪੈਟਰੋਲ ਪੰਪ ਦੇ ਵਿਖੇ ਜਿਹੜੀ ਹੈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੋਲੀਆਂ ਵੀ ਚਲਾਈਆਂ ਗਈਆਂ, ਜਿਸ ਦੇ ਕਰਕੇ ਦਿਨ ਦਹਾੜੇ ਗੋਲੀ ਚੱਲੀ ਤੇ ਜਿਸ ਦੇ ਕਰਕੇ ਇੱਕ ਵਿਅਕਤੀ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ। ਫਿਲਹਾਲ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਇਲਾਜ ਦੇ ਲਈ। ਪੁਲਿਸ ਦੇ ਵੱਲੋਂ ਵੀ ਦੂਜੇ ਪਾਸੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਇਹ ਸੀਸੀਟੀਵੀ ਤਸਵੀਰ ਤੁਸੀਂ ਦੇਖ ਸਕਦੇ ਹੋ, ਪੂਰੀ ਤਰੀਕੇ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਪੈਟਰੋਲ ਪੰਪ ਦੇ ਉੱਪਰ ਦਿਨ ਦਹਾੜੇ ਇਸ ਵਾਰਦਾਤ ਨੂੰ।